ਕਹਿੰਦੇ ਸੇਵਾ ਕਰਦਾ ਹੱਥ ਕਦੇ ਖਾਲੀ ਨਹੀਂ ਹੁੰਦਾ। ਜਿਹੜੇ ਸੇਵਾ ਕਰਦੇ ਨੇ ਉਹਨਾਂ ਨੂੰ ਆਪ ਬੋਲਣ ਦੀ ਲੋੜ ਨਹੀਂ ਪੈਂਦੀ, ਮੰਗਣ ਦੀ ਲੋੜ ਨਹੀਂ ਪੈਂਦੀ।
ਹਾਂਜੀ, ਮਹਾਰਾਜ ਜੀ ਬਿਨ ਬੋਲੇ ਸਭ ਕੁਝ ਜਾਣਦੇ ਆ। ਜਦੋਂ ਆਪਾਂ ਘਰੋਂ ਚੱਲ ਪੈਂਦੇ ਆ ਨਾ, ਪਰਮਾਤਮਾ ਆਪਣੀ ਉਦੋਂ ਹੀ ਸੁਣਨੀ ਸ਼ੁਰੂ ਕਰ ਦਿੰਦਾ। ਇੱਥੋਂ ਝੋਲੀਆਂ ਭਰ ਕੇ ਹੀ ਜਾਈਦਾ ਆ।
ਤਿੰਨ ਸਾਲ ਚੁਪਹਿਰੇ ਕੱਟੇ ਆ, ਫਿਰ ਬੱਚਿਆਂ ਨੂੰ ਕਾਮਯਾਬੀ ਮਿਲੀ ਹੈ। ਹੁਣ ਇੱਥੋਂ ਦਾ ਕਦੀ ਨਹੀਂ ਭੁੱਲੇ। ਹੁਣ ਹਰ ਐਤਵਾਰ ਚਾਹੇ ਪੰਦਰਾਂ ਦਿਨੀ ਚਾਹੇ ਬਾਈ ਦਿਨ ਜ਼ਰੂਰ ਆਉਣਾ।
ਛੋਟੇ ਛੋਟੇ ਹੁੰਦੇ ਹਾਂ ਜਦੋਂ ਦੇ ਸਾਡੇ ਮੰਮੀ ਡੈਡੀ ਹੁੰਦੇ ਸੀ, ਉਦੋਂ ਦੇ ਆਉਂਦੇ ਹਾਂ।
ਹੁਣ ਵਿਆਹ ਤੋਂ ਬਾਅਦ ਛੱਡਿਆ ਨਹੀਂ ਹਨਾ?
ਨਹੀਂ ਨਹੀਂ, ਮਾਲਕ ਨੇ ਆਪ ਹੀ ਨਾਲ ਲਾ ਕੇ ਰੱਖਿਆ, ਸਤਿਗੁਰ ਨੇ, ਬਾਬੇ ਦੀਪ ਸਿੰਘ ਨੇ ਬਹੁਤ ਕਿਰਪਾ ਮਾਲਕ।
ਮਹਾਰਾਜ ਦੀ ਕਿਰਪਾ ਦੇ ਨਾਲ ਸਭ ਸੰਗਤਾਂ ਸੇਵਾ ਕਰਨ ਡਈਆਂ। ਮਹਾਰਾਜ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਹੋ ਰਿਹਾ ਹੈ। ਉਹਨਾਂ ਦਾ ਸਥਾਨ ਹੈ, ਉਹਨਾਂ ਦੀ ਐਸੀ ਕਿਰਪਾ ਹੈ ਜਿਹੜੀ ਦੀਨ ਦੁਨੀਆ ਦੇ ਸ਼ਹੀਦਾਂ ਦੀ ਜਗ੍ਹਾ ਹੈ। ਮਹਾਰਾਜ ਨੇ ਕਿਰਪਾ ਕੀਤੀ ਹੈ, ਬਹੁਤ ਸੰਗਤਾਂ ਆਉਣ ਡਈਆਂ, ਸੇਵਾ ਕਰਨ ਡਏ।
ਹੋਣ ਡੇ ਬਾਬਾ ਜੀ ਆਪ ਹੀ ਕਰਵਾਉਣ ਡੇ ਸੇਵਾ। ਵਾਹਿਗੁਰੂ ਉਹ ਕਰਵਾਉਣ ਸਾਰੇ ਕੋ ਸੰਗਤ ਕੋ ਸਭ ਦਾ ਭਲਾ ਕਰਨ, ਸਭ ਦਾ ਕਿਸੇ ਦੇ ਪੈਰਾਂ ਤੇ ਸਾਡਾ।
ਗੁਰੂ ਘਰ ਦੇ ਵਿੱਚ ਅੱਜ ਸ਼ਬਦ ਨਹੀਂ, ਲੰਗਰ ਦੀ ਸੇਵਾ ਜਿਹੜੀ ਹੈ ਉਹ ਸਾਨੂੰ ਦੇਖਣ ਨੂੰ ਮਿਲ ਰਹੀ ਹੈ। ਸੇਵਾ ਜਿਹੜੀ ਹੈ ਸੇਵਾ ਬੋਲ ਰਹੀ ਹੈ। ਤਾਂ ਤੁਹਾਨੂੰ ਇਹ ਦਿਖਾ ਰਹੇ ਹਾਂ ਅਸੀਂ ਬੀਬੀਆਂ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਨਾ, ਸੇਵਾਦਾਰਾਂ ਦੇ ਨਾਲ ਗੱਲਬਾਤ ਕਰਾਂਗੇ ਤਨ ਮਨ ਦੇ ਨਾਲ ਜਿਹੜੀਆਂ ਇੱਥੇ ਸੇਵਾ ਕਰ ਰਹੀਆਂ ਨੇ। ਬੀਬੀ ਜੀ, ਆ Baba Deep Singh Ji ਦੇ ਜਨਮ ਦਿਹਾੜੇ ਮੌਕੇ ਇਹ ਸੁਭਾਗ ਪ੍ਰਾਪਤ ਹੋਇਆ, ਤੁਸੀਂ ਇੱਥੇ ਸੇਵਾ ਕਰ ਰਹੇ ਹੋ।
ਆਹੋ ਜੀ, ਸੇਵਾ ਕਰ ਰਹੇ ਆ ਇੱਥੇ ਸਵੇਰ ਤੋਂ ਆਣ ਕੇ ਸ਼ਾਮ ਤੱਕ ਰਹੀਦਾ ਪੰਜ ਵਜੇ ਤੱਕ। ਬਿਲਕੁਲ ਠੀਕ ਹੈ।
ਕਿੰਨਾ ਕਿਸਮਤ ਵਾਲਾ ਸਮਝਦੇ ਹੋ ਖੁਦ ਨੂੰ, Baba Deep Singh Ji ਦੇ ਜਨਮ ਦਿਹਾੜੇ ਮੌਕੇ ਤੁਸੀਂ ਇੱਥੇ ਸੇਵਾ ਕਰ ਰਹੇ ਹੋ?
ਹਾਂਜੀ ਹਾਂਜੀ, ਬਹੁਤ ਕਿਸਮਤ ਵਾਲਿਆਂ ਸੇਵਾ ਮਿਲੀ ਆ। ਬਹੁਤ ਸ਼ਰਧਾ ਤੇ ਆਏ ਤੇ ਉਤਰਾ ਹਾਂ, ਪਰ ਮਹਾਰਾਜ ਨੇ ਸੇਵਾ ਦੇ ਦਿੱਤੀ। ਮਹਾਰਾਜ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ, ਬਾਬਾ ਦੀਪ ਸਿੰਘ ਚੜ੍ਹਦੀ ਕਲਾ ਕਰੇ ਬੱਚਿਆਂ ਤੇ, ਦੇਸਾਂ ਪ੍ਰਦੇਸਾਂ 'ਚ ਰੱਖਿਆ ਕਰੇ।
ਕਿੰਨੇ ਸਾਲਾਂ ਤੋਂ ਆਉਂਦੇ ਹੋ?
ਚਾਰ ਸਾਲ ਹੋ ਗਏ ਆ। ਹਾਂਜੀ।
ਲੰਗਰ ਦੀ ਸੇਵਾ ਕਰਦੇ ਹੋ?
ਨਾ, ਚੁਪਹਿਰੇ ਕੱਟਦੇ ਹਾਂ ਪਹਿਲਾਂ। ਤਿੰਨ ਸਾਲ ਚੁਪਹਿਰੇ ਕੱਟੇ ਆ, ਫਿਰ ਬੱਚਿਆਂ ਨੂੰ ਕਾਮਯਾਬੀ ਮਿਲੀ ਹੈ। ਹੁਣ ਇੱਥੋਂ ਦਾ ਕਦੀ ਨਹੀਂ ਭੁੱਲੇ। ਹੁਣ ਹਰ ਐਤਵਾਰ ਚਾਹੇ ਪੰਦਰਾਂ ਦਿਨੀ ਚਾਹੇ ਬਾਈ ਦਿਨ ਜ਼ਰੂਰ ਆਉਣਾ।
Baba Deep Singh Ji ਨੇ ਹਰ ਇੱਕ ਮੁਰਾਦ ਪੂਰੀ ਕੀਤੀ।
ਹਾਂਜੀ ਹਾਂਜੀ, ਹਰ ਇੱਕ ਮੁਰਾਦ ਪੂਰੀ ਕੀਤੀ। ਦੇਸਾਂ ਪ੍ਰਦੇਸਾਂ 'ਚ ਬੱਚਿਆਂ ਨੂੰ ਪਹੁੰਚਾਇਆ, ਜਹਾਜ਼ਾਂ ਤੇ ਚੜਾਇਆ, ਕੋਈ ਆਸ ਨਹੀਂ। ਹਾਂਜੀ।
ਹੋਰ ਬੀਬੀਆਂ ਵੀ ਇੱਥੇ ਜਿਹੜੀਆਂ ਨੇ ਉਹ ਪ੍ਰਸ਼ਾਦੇ ਦੀ ਜਿਹੜੀ ਸੇਵਾ ਕਰ ਰਹੀਆਂ ਨੇ Baba Deep Singh Ji ਦੇ ਜਨਮ ਦਿਹਾੜੇ ਮੌਕੇ। ਕਿਸਮਤ ਵਾਲੀਆਂ ਨੇ ਜਿਨ੍ਹਾਂ ਨੂੰ ਇਹ ਸੁਭਾਗ ਪ੍ਰਾਪਤ ਹੋਇਆ ਕਿ ਇੱਥੇ ਆ ਕੇ ਇਹ ਸੇਵਾ ਕਰ ਰਹੀਆਂ ਨੇ। ਬੇਬੇ, ਕਹਿੰਦੇ ਸੇਵਾ ਕਰਦਾ ਹੱਥ ਕਦੇ ਖਾਲੀ ਨਹੀਂ ਹੁੰਦਾ। ਜਿਹੜੇ ਸੇਵਾ ਕਰਦੇ ਨੇ ਉਹਨਾਂ ਨੂੰ ਆਪ ਬੋਲਣ ਦੀ ਲੋੜ ਨਹੀਂ ਪੈਂਦੀ, ਮੰਗਣ ਦੀ ਲੋੜ ਨਹੀਂ ਪੈਂਦੀ।
ਹਾਂਜੀ, ਨਹੀਂ ਹੁੰਦਾ ਜੀ। ਹਾਂਜੀ, ਮਹਾਰਾਜ ਜੀ ਬਿਨ ਬੋਲੇ ਸਭ ਕੁਝ ਜਾਣਦੇ ਆ।
ਹੂੰ
ਜਦੋਂ ਆਪਾਂ ਘਰੋਂ ਚੱਲ ਪੈਂਦੇ ਆ ਨਾ, ਪਰਮਾਤਮਾ ਆਪਣੀ ਉਦੋਂ ਹੀ ਸੁਣਨੀ ਸ਼ੁਰੂ ਕਰ ਦਿੰਦਾ ਹੈ। ਇੱਥੋਂ ਝੋਲੀਆਂ ਭਰ ਕੇ ਹੀ ਜਾਈਦਾ ਆ। ਜਦੋਂ ਆਪਾਂ ਘਰੋਂ ਚੱਲਦੇ, ਮਹਾਰਾਜ ਨੂੰ ਸਾਰਾ ਪਤਾ ਲੱਗ ਜਾਂਦਾ ਮਹਾਰਾਜ ਕੀ ਮੰਗਣਾ ਉਹਨੇ।
ਹੂੰ
ਆਪਾਂ ਜੋ ਵੀ ਮੰਗਦੇ, ਆਪਾਂ ਇੱਥੋਂ ਪੂਰਾ ਕਰਕੇ ਹੀ ਮਹਾਰਾਜ ਆਪਾਂ ਨੂੰ ਭੇਜਦੇ ਆ।
ਕਿੰਨੇ ਸਾਲਾਂ ਤੋਂ ਤੁਸੀਂ ਸੇਵਾ ਕਰ ਰਹੇ ਹੋ?
ਬਸ ਜਦੋਂ ਮਹਾਰਾਜ ਦੀ ਕਿਰਪਾ ਹੋ ਜਾਂਦੀ, ਉਦੋਂ ਆ ਜਾਈਦਾ ਆ। ਉਹਨਾਂ ਦੀ ਕਿਰਪਾ ਅਨੁਸਾਰ ਹੀ ਆ, ਆਪਣੇ ਪੱਲੇ ਤੇ ਕੁਛ ਨਹੀਂ ਹੈਗਾ। ਜਦੋਂ ਮਹਾਰਾਜ ਕਿਰਪਾ ਕਰ ਦਿੰਦੇ, ਉਦੋਂ ਆ ਜਾਈਦਾ ਆ। ਹਾਂਜੀ।
ਜਦੋਂ ਦਰ ਤੇ ਜਾਂਦੇ ਹੋ, ਉੱਥੇ ਬੈ ਬਹਿੰਦੇ ਹੋ ਹਨਾ, ਮਨ ਦੇ ਵਿੱਚ ਕਿੰਨਾ ਕੁ ਸਕੂਨ ਮਹਿਸੂਸ ਹੁੰਦਾ?
ਹਾਂਜੀ। ਹਾਂਜੀ। ਹਾਂਜੀ, ਬਹੁਤ ਜ਼ਿਆਦਾ ਸਕੂਨ, ਬਹੁਤ ਸ਼ਾਂਤੀ ਮਿਲਦੀ ਆ। ਉਦੋਂ ਦੇ ਘਰ ਬਾਹਰ ਸਭ ਕੁਝ ਭੁੱਲ ਜਾਂਦਾ ਆ ਮਹਾਰਾਜ ਦੇ ਘਰ ਆਣ ਕੇ। ਬਸ ਮਹਾਰਾਜ ਦੇ ਘਰ ਹੀ ਸ਼ਾਂਤੀ ਬਹੁਤ ਮਿਲਦੀ ਹੈ। ਹਾਂਜੀ।
Baba Deep Singh Ji ਦੀ ਸ਼ਹਾਦਤ, ਉਹਨਾਂ ਦੀ ਸਿੱਖੀ ਲਈ ਜਿਹੜੀ ਪ੍ਰੇਰਣਾ ਸੀਗੀ, ਕਿਵੇਂ ਤੁਹਾਨੂੰ ਪ੍ਰੇਰਿਤ ਕਰਦੀ ਹੈ?
ਸਾਨੂੰ ਮਹਾਰਾਜ ਦੀ ਬਹੁਤ ਪ੍ਰੇਰਿਤ ਕਰਦੀ। ਮਹਾਰਾਜ ਨੇ ਆਪਣਾ ਸਾਨੂੰ ਬਸਤਰ ਦਿੱਤੇ, ਆਪਾਂ ਪਹਿਨੇ, ਅੰਮ੍ਰਿਤ ਛਕਿਆ ਹੋਇਆ ਮਹਾਰਾਜ ਦਾ। ਬਹੁਤ ਕਿਰਪਾ ਵਾਹਿਗੁਰੂ ਦੀ ਸਾਡੇ ਤੇ। ਹਾਂਜੀ।
ਅੱਛਾ, ਹੋਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਭ ਨੂੰ ਬਾਬੇ ਦੇ ਜਨਮ ਦੇ ਬਹੁਤ ਬਹੁਤ ਵਧਾਈਆਂ ਹੋਣ, ਸਭ ਪਰਿਵਾਰ ਸਭ ਨੂੰ ਵਧੀਆ ਹੋਣ।
ਕਿੰਨੇ ਕੁ ਭਾਗਾਂ ਵਾਲਾ ਸਮਝਦੇ ਹੋ ਖੁਦ ਨੂੰ ਕਿ ਤੁਸੀਂ ਸੇਵਾ ਕਰ ਰਹੇ ਹੋ ਹਨਾ? ਸੇਵਾ ਕਰਨ ਵਾਲੇ ਬੰਦਾ ਜਿਹੜਾ ਹੁੰਦਾ ਨਾ, ਉਹਨੂੰ ਸਭ ਕੁਝ ਦਾਤਾ ਆਪ ਹੀ ਦੇ ਦਿੰਦਾ ਹੈ।
ਹਾਂਜੀ, ਹਾਂ, ਇਹ ਤੇ ਹੈ ਹੀ ਹੈ। ਵਾਹਿਗੁਰੂ ਸਭ ਦੇਣ ਵਾਲਾ, ਸਭ ਨੂੰ ਦੇਣ ਵਾਲਾ ਹੈ। ਕੋਈ ਗੱਲ, ਸਭ ਨੂੰ ਦੇਵੇ ਵਾਹਿਗੁਰੂ, ਸਭ ਨੂੰ ਦੇਵੇ। Thank you.
ਕੀ ਕੀ ਆਸਾਂ ਲੈ ਕੇ ਆਉਂਦੇ ਹੋ ਇਸ ਦਰ ਤੇ?
ਬਸ ਬਾਬਾ ਜੀ ਹਰ ਮਨੋਕਾਮਨਾ ਪੂਰੀ ਕਰਨ ਸਭ ਦੀ, ਸਾਡੀ ਵੀ। ਬੱਚੇ ਰਾਜੀ ਬਾਜੀ ਰਹਿਣ, ਖੁਸ਼ ਰਹਿਣ। ਦੂਰ ਦੇਸ਼ਾਂ 'ਚ ਬੈਠੇ ਹੋਏ ਨੇ ਬਾਹਰ, ਸਭ ਬਸ ਹੀ ਅਰਦਾਸਾਂ ਸਭ ਬਸ ਸਰਬੱਤ ਦੇ ਭਲੇ ਦੀ ਅਰਦਾਸਾਂ ਨੇ, ਸਰਬੱਤ ਦੇ।
ਤੁਸੀਂ ਕਿੰਨੇ ਸਾਲਾਂ ਤੁਸੀਂ ਕਿੰਨੇ ਸਾਲ ਹੋ ਗਏ, ਕਿੰਨੇ ਸਾਲਾਂ ਤੋਂ ਆਉਂਦੇ ਹੋ?
ਕਾਫੀ ਦੇਰ ਤੋਂ ਆਉਂਦੇ ਆ ਵੀ ਜੋ ਛੋਟੇ ਹੁੰਦੇ ਵੀ ਸਾਡੇ ਪੇਕੇ ਪਿੰਡ ਵੀ ਇੱਧਰ ਹੀ ਨਾ, ਕਾਫੀ ਦੇਰ ਤੋਂ ਵਿੱਚ ਆ ਜਾਈਦਾ ਸੀ, ਵੀ ਚੁਪਹਿਰੇ ਸਾਹਿਬ ਚ ਵੀ ਆਈਦਾ, ਉੱਦਾਂ ਮੱਥਾ ਟੇਕਣ ਆ ਜਾਈਦਾ।
ਹੂੰ
ਹਾਂਜੀ।
ਕਿਸਮਤ ਵਾਲੇ ਸਮਝਦੇ ਹੋ ਖੁਦ ਨੂੰ? ਕਿਉਂਕਿ ਕੁਝ ਲੋਕਾਂ ਤੋਂ ਆਇਆ ਨਹੀਂ ਜਾਂਦਾ ਹਨਾ, ਘਰੇ ਬੈਠੇ ਹੁੰਦੇ ਆ ਜਿਨ੍ਹਾਂ ਤੋਂ ਆਇਆ ਨਹੀਂ ਜਾਂਦਾ।
ਹਾਂਜੀ।
ਤੁਸੀਂ ਇਸ ਦਰ ਤੇ ਆ ਕੇ ਸੇਵਾ ਵੀ ਕਰ ਰਹੇ ਹੋ, ਤਾਂ ਕਿੰਨੇ ਕਿਸਮਤ ਵਾਲੇ ਹੋ?
ਚਲੋ ਵਾਹਿਗੁਰੂ ਨੂੰ ਪਤਾ ਉਹ ਕਿਸਮਤ ਵਾਲਿਆਂ ਦਾ ਤਾਂ ਵਾਹਿਗੁਰੂ ਨੂੰ ਪਤਾ, ਆਪ ਨੂੰ ਥੋੜਾ ਪਤਾ।
ਹੂੰ
ਚਲੋ ਜਦੋਂ ਦਰਸ਼ਨ ਕਰਨ ਜੀ ਕਰਦਾ ਉਦੋਂ ਆ ਜਾਈਦਾ।
ਹੂੰ ਤੁਸੀਂ ਇੱਥੋਂ ਦੇ ਹੀ ਰਹਿਣ ਵਾਲੇ ਹੋ?
ਹਾਂਜੀ, ਏਦਾਂ। ਅਸੀਂ ਰਈਏ ਲਾਗੋਂ ਰਹਿਣ ਵਾਲੇ, ਰਈਏ ਦੇ ਲਾਗੋਂ ਦੇ।
ਹੂੰ ਸਾਰਾ ਦਿਨ ਸੇਵਾ ਕਰਦੇ ਹੋ ਇੱਥੇ?
ਏਦਾਂ ਹੀ ਆ ਵੀ ਜਦੋਂ ਟਾਈਮ ਲੱਗਾ ਕਰ ਲੈਂਦੇ ਤੇ ਚੁਪਹਿਰੇ ਸਾਹਿਬ ਚ ਬ- ਮਹਾਰਾਜ ਦੇ ਹਾਜ਼ਰੀ ਲਵਾ ਲਈਦੀ। ਹਾਂਜੀ।
ਚੁਪਹਿਰਾ ਕੱਟਣ ਦੇ ਨਾਲ ਕਹਿੰਦੇ ਹਰ ਇੱਕ ਮੁਰਾਦ ਜਿਹੜੀ ਤੁਹਾਡੇ ਦਿਲ ਦੇ ਵਿੱਚ ਆ, ਉਹ ਪੂਰੀ ਹੋ ਜਾਂਦੀ।
ਮਹਾਰਾਜ ਪੂਰੀਆਂ ਕਰਦਾ, ਸਭ ਕੁਝ ਪੂਰੀਆਂ ਕਰਦਾ ਕਰਦਾ ਪ੍ਰਮਾਤਮਾ ਪੂਰੀਆਂ ਕੇ ਕੀਤੀਆਂ ਵੀ ਆ, ਕੀਤੀਆਂ ਪ੍ਰਮਾਤਮਾ ਨੇ ਪੂਰੀਆਂ।
ਹੂੰ
ਹਾਂਜੀ।
ਅੱਛਾ, ਸੰਗਤ ਨੂੰ ਕੀ ਕਹਿਣਾ ਚਾਹੋਗੇ ਬਾਬਾ ਜੀ ਦੇ ਜਨਮ ਦਿਹਾੜੇ ਮੌਕੇ? ਵਧਾਈਆਂ ਦੇ ਦਿਓ ਸੰਗਤ।
ਬਹੁਤ ਬਹੁਤ ਮੁਬਾਰਕਾਂ ਜਨਮ ਦਿਹਾੜੇ ਦੀਆਂ ਮਹਾਰਾਜ ਦੀਆਂ, ਬਹੁਤ ਬਹੁਤ।
ਤਾਂ ਬਿਲਕੁਲ ਹੱਸਦੇ ਚਿਹਰਿਆਂ ਦੇ ਨਾਲ ਬੀਬੀਆਂ ਜਿਹੜੀਆਂ ਨੇ ਇੱਥੇ ਸੇਵਾ ਕਰ ਰਹੀਆਂ ਨੇ। ਤੁਸੀਂ ਕਿੰਨੇ ਸਾਲਾਂ ਤੋਂ ਆਉਂਦੇ ਹੋ?
ਅਸੀਂ ਸਾਡੇ ਛੋਟੇ ਛੋਟੇ ਹੁੰਦੇ ਹਾਂ ਜਦੋਂ ਦੇ ਸਾਡੇ ਮੰਮੀ ਡੈਡੀ ਹੁੰਦੇ ਸੀ, ਉਦੋਂ ਦੇ ਆਉਂਦੇ ਹਾਂ। ਹਾਂਜੀ।
ਹੁਣ ਵਿਆਹ ਤੋਂ ਬਾਅਦ ਛੱਡਿਆ ਨਹੀਂ ਹਨਾ?
ਨਹੀਂ ਨਹੀਂ, ਮਾਲਕ ਨੇ ਆਪ ਹੀ ਨਾਲ ਲਾ ਕੇ ਰੱਖਿਆ ਸਤਿਗੁਰ ਨੇ, ਬਾਬੇ ਦੀਪ ਸਿੰਘ ਨੇ। ਬਹੁਤ ਕਿਰਪਾ ਮਾਲਕ ਦੀ।
ਹੂੰ।
ਹਾਂਜੀ, ਗੁਰੂ ਘਰ ਨਾਲ ਜੁੜੇ ਆ, ਉਹਦੀ ਕਿਰਪਾ ਵਾ, ਉਹ ਤੋਂ ਬਿਨਾਂ ਕੁਛ ਨਹੀਂ ਹੁੰਦਾ ਜੋ।
ਸੰਗਤ ਬੜੇ ਲੰਮੇ ਅਰਸੇ ਤੋਂ ਇੰਤਜ਼ਾਰ ਕਰ ਰਹੀ ਸੀਗੀ ਬਾਬਾ ਜੀ ਦੇ ਜਨਮ ਦਿਹਾੜੇ ਦੀ, ਹਨਾ? ਇੱਥੇ ਨਤਮਸਤਕ ਹੋਣ ਲਈ ਅੱਜ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਨੇ।
ਹਾਂਜੀ ਹਾਂਜੀ, ਬਹੁਤ ਸੰਗਤ, ਬਹੁਤ ਮਹਾਰਾਜ ਦੀ ਕਿਰਪਾ ਵਾ ਕੇ ਬਹੁਤ ਸੰਗਤ ਆਉਂਦੀ ਹੈ, ਸਦਾ ਏਦਾਂ ਸੰਗਤ ਰਹਿੰਦੀ ਹੈ।
ਹੂੰ।
ਮਾਲਕ ਬਹੁਤ ਕੁਛ ਦਿੰਦਾ ਮਾਲਕ, ਤੰਦਰੁਸਤੀ ਹੈ ਤੇ ਸਭ ਕੁਛ ਹੈ। ਮਾਲਕ ਦਾ ਦਿੱਤਾ ਹੋਇਆ ਬਹੁਤ ਕੁਛ ਵਾ।
ਤੁਸੀਂ ਕੀ ਆਸਾਂ ਲੈ ਕੇ ਆਏ ਹੋ?
ਆਸਾ ਉਹੀ ਜਾਣਦਾ ਮਾਲਕ, ਸਾਰੀਆਂ ਆਸਾਂ ਇੱਥੋਂ ਪੂਰੀਆਂ ਹੁੰਦੀਆਂ, ਉਹੀ ਪੂਰੀਆਂ ਕਰਦਾ, ਇੱਥੇ ਆਣ ਕੇ ਕਰੀਦੀਆਂ, ਉਹਨੇ ਹੀ ਕਰਨੀਆਂ। ਉਹ ਘਰੋਂ ਹੀ ਜਾਣ ਲੈਂਦਾ ਵੀ ਕੋਈ ਕੀ ਲੈ ਕੇ ਆਸ ਲੈ ਆ, ਆਪਾਂ ਤਾਂ ਕੁਛ ਵੀ ਨਹੀਂ।
ਕਹਿੰਦੇ ਲੰਗਰ ਹੀ ਸਿੱਖਾਂ ਦੀ ਪਛਾਣ ਹੈ, ਤੁਸੀਂ ਇੱਥੇ ਸੇਵਾ ਕਰ ਰਹੇ ਹੋ ਹਨਾ, ਤਾਂ ਕਿਸਮਤ ਵਾਲੇ ਹੋ ਇੱਕ ਤਾਂ ਬਾਬਾ ਜੀ ਦੇ ਜਨਮ ਦਿਹਾੜੇ ਮੌਕੇ।
ਉਹ ਆਪ ਕਰਾਉਂਦੇ ਆ ਨਾ ਮਾਲਕ, ਆਪਾਂ ਕੌਣ ਹੁੰਦੇ ਆ।
ਕਾਹਦੀ ਇੰਟਰਵਿਊ ਲੈਣੀ?
ਬਾਬਾ ਜੀ ਦੇ ਜਨਮ ਦਿਹਾੜੇ ਮੌਕੇ ਤੇ ਸੇਵਾ ਕਰ ਰਹੇ ਨੇ ਜਿਹੜੇ ਹਨਾ, ਇਹ ਸੇਵਾਦਾਰ ਨੇ, ਤਨ ਮਨ ਦੇ ਨਾਲ ਇੱਥੇ ਸੇਵਾ ਕਰ ਰਹੇ ਨੇ, ਰੋਟੀਆਂ ਦੀ ਸੇਵਾ ਕਰ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ।
ਇਹਦਾ ਹੱਸਦੇ ਚਿਹਰੇ ਦੇ ਨਾਲ ਸੰਗਤ ਆਉਂਦੀ ਹੈ ਹਨਾ, ਬਾਬਾ ਜੀ ਦਾ ਜਨਮ ਦਿਹਾੜਾ ਹੈ, ਤਾਂ ਤੁਸੀਂ ਆਏ ਹੋ, ਕੀ ਆਸਾਂ ਲੈ ਕੇ ਆਏ ਹੋ ਮਨ ਦੇ ਵਿੱਚ?
ਸਾਡੇ ਮਨ 'ਚ ਬਹੁਤ ਖੁਸ਼ੀਆਂ ਹੈ। ਬਾਬਾ ਜੀ ਬਈ ਦੇ ਦੇ ਪਰਮਾਤਮਾ ਸਦਾ ਦੇ ਅਮਰ ਰਹਿਣ ਸਾਡੇ ਕੋਲ, ਸਾਡੇ ਸਿਰ ਤੇ ਹੱਥ ਉਹਨਾਂ ਦਾ ਹੋਵੇ ਹੋਵੇ ਉਹ ਸਾਡੀ ਮਤਲਬ ਸ- ਸਭ ਮਨੋਕਾਮਨਾ ਪੂਰੀਆਂ ਕਰਦੇ ਹਨ। ਸਾਨੂੰ ਉਹਨਾਂ ਦੇ ਆਸਰੇ ਤੇ ਅਸੀਂ ਜੀਂਦੇ ਹਾਂ। ਹੋਰ ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤਾਂ ਬਿਲਕੁਲ ਕਹਿੰਦੇ ਗੁਰੂ ਘਰ ਦੇ ਵਿੱਚ ਸੇਵਾ ਹੀ ਸਭ ਤੋਂ ਵੱਡੀ ਇਬਾਦਤ ਹੁੰਦੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਪਹੁੰਚ ਰਹੀਆਂ ਨੇ ਤੇ ਆਪੋ ਆਪਣੀ ਜਿਹੜੀਆਂ ਵੀ ਉਹ ਸੇਵਾ ਕਰ ਰਹੀਆਂ ਨੇ, ਹੱਸਦੇ ਚਿਹਰਿਆਂ ਦੇ ਨਾਲ ਇੱਥੇ ਜਿਹੜੀ ਹੈ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਬਦਾਣੇ ਦੀ ਬਦਾਣਾ ਬਣਾਇਆ ਜਾ ਰਿਹਾ ਹੈ। ਤੇ ਬਾਬਾ ਜੀ ਕੀ ਕਹਿਣਾ ਚਾਹੋਗੇ, ਕਿਵੇਂ ਪ੍ਰੇਰਿਤ ਕਰਦੀ ਹੈ, ਕੀ ਕੀ ਅਹਿਸਾਸ ਜਿਹੜੇ ਹੈ ਉਹ ਇਸ ਪਾਵਨ ਦਿਹਾੜੇ ਮੌਕੇ ਤੁਹਾਡੇ ਦਿਲ ਦੇ ਵਿੱਚ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਲੇਵਾ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਪਹਿਲਾਂ ਤੇ ਲੱਖ ਲੱਖ ਬਾਬਾ ਦੀਪ ਸਿੰਘ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰੇ, ਧੰਨ ਧੰਨ ਬਾਬਾ ਦੀਪ ਸਿੰਘ ਸਾਰੀਆਂ ਆਉਣ ਵਾਲੀਆਂ ਸੰਗਤਾਂ ਦੇ। ਤੇ ਮੈਂ ਸਭ ਤੋਂ ਪਹਿਲਾਂ ਮਹਾਰਾਜ ਦੇ ਘਰ ਸੰਗਤਾਂ ਨੂੰ ਬੇਨਤੀ ਕਰਦਾ ਵਾਂ ਵੀ ਵੱਧ ਤੋਂ ਵੱਧ ਸੰਗਤ ਦੇ ਆਓ, ਬਾਬਾ ਦੀਪ ਸਿੰਘ ਮਹਾਰਾਜ ਦੇ ਸੱਚੇ ਪਾਤਸ਼ਾਹ ਦੇ ਘਰ ਆਓ, ਆਣ ਕੇ ਖੁਸ਼ੀਆਂ ਲਓ ਮਹਾਰਾਜ ਦੀਆਂ, ਤੇ ਸੱਚੇ ਪਾਤਸ਼ਾਹ ਕਿਰਪਾ ਕਰੇ, ਮਹਾਰਾਜ ਸਾਡੇ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ।
ਤੇ ਬਾਕੀ ਪ੍ਰਬੰਧ ਮਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਜਿਹੜੇ ਵਾ ਪ੍ਰਬੰਧ ਭੈਣ ਜੀ ਕੀਤੇ ਗਏ ਆ, ਬਦਾਨੇ ਦੇ ਹੋਏ ਜਾਂ ਜਲੇਬਾਂ ਦੇ ਹੋਏ, ਤੇ ਸਬਜ਼ੀਆਂ ਵੱਖਰੀਆਂ ਵੱਖਰੀਆਂ ਤੇ ਕਿਸਮਾਂ ਦੀਆਂ ਸਬਜ਼ੀਆਂ ਬਣ ਰਹੀਆਂ ਵਾ। ਤੇ ਜਿਹੜੀਆਂ ਸੰਗਤਾਂ ਵੱਲੋਂ ਵੀ ਬਹੁਤ ਸ਼ਾਹ ਵਾ, ਜਿਹੜੀਆਂ ਵਾ ਬਾਹਰ ਮਠਿਆਈਆਂ ਦੇ ਲੰਗਰ ਲੱਗੇ ਆ। ਤੇ ਬਹੁਤ ਮਹਾਰਾਜ ਦੀ ਕਿਰਪਾ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਦੀ ਸੰਗਤਾਂ ਤੇ। ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਵਾਂ ਸੰਗਤਾਂ ਨੂੰ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਨ ਦੀਆਂ। ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ, ਸੰਗਤਾਂ ਦੇ ਖੁਸ਼ੀਆਂ ਖੇੜੇ ਲੈ ਕੇ ਆਵੇ। ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਇਸ ਪਾਵਨ ਦਿਹਾੜੇ ਮੌਕੇ ਸੰਗਤਾਂ ਦੇ ਵੱਲੋਂ ਜਿਹੜੀ ਹੈ ਉਹ ਵੱਡੇ ਪੱਧਰ ਤੇ ਸੇਵਾ ਕੀਤੀ ਜਾ ਰਹੀ ਹੈ। ਖੈਰ ਅਸੀਂ ਕੌਣ ਹੁੰਨੇ ਆ ਸੇਵਾ ਕਰਨ ਵਾਲੇ, ਉਹ ਗੁਰੂ ਦੀ ਬਖਸ਼ਿਸ਼ ਹੈ, ਉਹ ਆਪ ਹੀ ਸਾਡੇ ਤੋਂ ਸਾਰਾ ਕੁਝ ਕਰਵਾਉਂਦੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਅੱਜ ਗੁਰੂ ਘਰ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਬਾਬਾ ਦੀਪ ਸਿੰਘ ਜੀ ਦੇ ਪਾਵਨ ਦਿਹਾੜੇ ਮੌਕੇ ਉਹਨਾਂ ਦਾ ਜਨਮ ਦਿਨ ਹੈ। ਜਨਮ ਦਿਹਾੜੇ ਮੌਕੇ ਵੱਡੀ ਗਿਣਤੀ ਦੇ ਵਿੱਚ ਲੋਕ ਮਨ ਦੇ ਵਿੱਚ ਆਸ ਲੈ ਕੇ ਤਨ ਮਨ ਦੇ ਨਾਲ ਸੇਵਾ ਕਰ ਰਹੇ ਨੇ, ਦਿਲ ਉਹਨਾਂ ਦਾ ਰੱਜ ਨਹੀਂ ਰਿਹਾ ਹੈ। ਕਿੱਧਰ? ਤਾਂ ਗੁਰੂ ਘਰ ਦੀ ਖੂਬਸੂਰਤੀ ਇਹੀ ਹੈ ਕਿ ਇੱਥੇ ਲੰਗਰ ਦੀ ਸੇਵਾ, ਜਿੱਥੇ ਅਮੀਰ ਗਰੀਬ ਬਹਿ ਕੇ ਇੱਥੇ ਕੋਈ ਵੀ ਲੰਗਰ ਛਕ ਸਕਦਾ ਹੈ। ਤਾਂ ਮਟਰ ਛਿੱਲਣ ਦੀ ਜਿਹੜੀ ਇੱਥੇ ਸੇਵਾ ਕੀਤੀ ਜਾ ਰਹੀ ਹੈ। ਤਾਂ ਬੇਬੇ, ਕੀ ਅਹਿਸਾਸ ਲੈ ਕੇ ਆਏ ਹੋ ਮਨ ਦੇ ਵਿੱਚ ਤੁਸੀਂ? ਵੱਡੀ ਗਿਣਤੀ ਦੇ ਵਿੱਚ ਅੱਜ ਸੰਗਤ ਜਿਹੜੀ ਆ ਉਹ ਸੇਵਾ ਕਰ ਰਹੀ ਹੈ।
ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ, ਬਾਬਾ ਜੀ ਦਾ ਬਰਥਡੇ ਆ ਰਿਹਾ ਤੇ ਇਸ ਕਰਕੇ ਸਾਰੀ ਸੰਗਤ ਸੇਵਾ ਕਰ ਰਹੀ ਹੈ। ਬਾਬਾ ਜੀ ਦੇ ਗੁਰਪੁਰਬ ਤੋਂ ਖੁਸ਼ੀਆਂ ਲੈ ਰਹੀ ਹੈ ਬਾਬਾ ਜੀ ਦੇ ਕੋਲੋਂ ਨਾ। ਹਾਂਜੀ, ਤੇ ਅਸੀਂ ਡੇਲੀ ਆਉਂਦੇ ਹਾਂ, ਕਦੀ ਨਾਗਾ ਵੀ ਹੋ ਜਾਂਦਾ ਹੈ, ਤਬੀਅਤ ਨਾ ਠੀਕ ਹੋਵੇ ਫਿਰ ਨਹੀਂ ਆਇਆ ਜਾ ਸਕਦਾ, ਪਰ ਤਕਰੀਬਨ ਬਾਬਾ ਜੀ ਦਰਸ਼ਨ ਦੇ ਹੀ ਦਿੰਦੇ ਨੇ, ਲੈ ਹੀ ਆਉਂਦੇ ਨੇ।
ਕਦੋਂ ਤੋਂ ਤੁਸੀਂ ਆਉਂਦੇ ਹੋ ਇੱਥੇ?
ਹਾਂਜੀ।
ਬੇਬੇ, ਕਿੰਨੇ ਭਾਗਾਂ ਵਾਲੇ ਹੋ ਇੱਥੇ ਅੱਜ ਬਾਬਾ ਜੀ ਦੇ ਬਰਥਡੇ ਤੇ ਅੱਜ ਸੇਵਾ ਕਰ ਰਹੇ ਹੋ?
ਹਾਂਜੀ, ਮੈਨੂੰ ਨਹੀਂ ਆਉਂਦਾ ਬੋਲਣਾ।
ਕਹਿ ਦੋ ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਦੀ ਵਾਹਿਗੁਰੂ ਦੀ ਕਾ ਖਾਲਸਾ, ਵਾਹਿਗੁਰੂ ਦੀ ਫਤਿਹ। ਰੋਜ਼ ਮ- ਸੇਵਾ ਕਰਨ ਆ ਜੀਦਾ ਬਾਬੇ ਦੀ। ਹੋਰ ਸਾਰੇ ਅਸੀਂ ਤੁਸੀਂ ਕਿਸ ਤਰ੍ਹਾਂ ਮਿਲਣਾ ਹੈ ਨਾ ਹੋਰ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਸਾਨੂੰ ਸੇਵਾ ਲਾਈ, ਅਸੀਂ ਸੇਵਾ ਕਰਨ ਡਏ। ਵਾਹਿਗੁਰੂ ਇਹਨਾਂ ਦਾ ਜਨਮ ਦਿਹਾੜਾ, ਸਭ ਨੂੰ ਲੱਖ ਲੱਖ ਵਧਾਈਆਂ ਹੋਣ ਜੀ।
ਅੱਛਾ, ਕ- ਬਾਬਾ ਜੀ ਨੇ ਸੇਵਾ ਲਾਈ ਹੈ, ਭਾਗਾਂ ਵਾਲੇ ਹੋ, ਬਾਬਾ ਜੀ ਨੇ ਸੇਵਾ ਲਾਈ ਹੈ।
ਹਾਂਜੀ ਹਾਂਜੀ ਹਾਂਜੀ, ਭਾਗਾਂ ਵਾਲੇ, ਕਰਮਾਂ ਵਾਲੇ, ਸੇਵਾ ਲਾਈ ਅਸੀਂ ਕਰਨ ਡਏ, ਉਹ ਕਰਵਾਉਣ ਡਏ, ਅਸੀਂ ਨਹੀਂ, ਅਸੀਂ ਉਹ ਹੀ ਲਿਆਏ ਸਨ। ਹਾਂਜੀ, ਹੋਰ।
ਧੰਨ ਧੰਨ ਬਾਬਾ ਦੀਪ ਸਿੰਘ ਦਾ ਸਥਾਨ ਹੈ, ਜਿੱਥੇ ਮਹਾਰਾਜ ਜੀ ਦਾ ਅੱਜ ਜਨਮ ਦਿਹਾੜਾ ਆ ਰਿਹਾ ਵਾ, ਉਹਦਾ ਕਰਕੇ ਸੇਵਾ ਹੋ ਰਹੀ ਹੈ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਉਹਨਾਂ ਦਾ ਸੂਰਾ ਸੋ ਪਛਾਣਿਆ ਜੋ ਲੜੇ ਦੀਨ ਕੇ ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡੇ। ਮਹਾਰਾਜ ਦੀ ਕਿਰਪਾ ਦੇ ਨਾਲ ਸਭ ਸੰਗਤਾਂ ਸੇਵਾ ਕਰਨੀਆਂ। ਮਹਾਰਾਜ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਹੋ ਰਿਹਾ ਹੈ। ਉਹਨਾਂ ਦਾ ਸਥਾਨ ਹੈ, ਉਹਨਾਂ ਦੀ ਐਸੀ ਕਿਰਪਾ ਹੈ ਜਿਹੜੀ ਦੀਨ ਦੁਨੀਆ ਦੇ ਸ਼ਹੀਦਾਂ ਦੀ ਜਗ੍ਹਾ ਹੈ। ਮਹਾਰਾਜ ਨੇ ਕਿਰਪਾ ਕੀਤੀ ਹੈ, ਬਹੁਤ ਸੰਗਤਾਂ ਆਉਣ ਡਈਆਂ, ਸੇਵਾ ਕਰਨ ਡਏ। ਉਹ
ਕਰਵਾਉਣ ਡੇ ਬਾਬਾ ਜੀ ਆਪ ਹੀ ਕਰਵਾਉਣ ਡੇ ਸੇਵਾ। ਵਾਹਿਗੁਰੂ ਉਹ ਕਰਵਾਉਣ ਸਾਰੇ ਕੋ ਸੰਗਤ ਕੋ, ਸਭ ਦਾ ਭਲਾ ਕਰਨ, ਸਭ ਵੱਧ ਕਿਸੇ ਦੇ ਪੈਰ ਤੇ ਸਾਡਾ।
ਬਿਲਕੁਲ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਨੇ, ਹੱਸਦੇ ਚਿਹਰਿਆਂ ਦੇ ਨਾਲ ਸੰਗਤ ਆ ਰਹੀ ਹੈ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।
ਵਾਹਿਗੁਰੂ।
ਤੁਸੀਂ ਵੀ ਸੇਵਾ ਕਰਨ ਆਏ ਹੋ?
ਹਾਂ।
ਸਾਰਿਆਂ ਨੂੰ ਵਧਾਈਆਂ ਦੇ ਦਿਓ।
ਬੋਲਦੇ ਬੋਲੇ ਸੋ ਨਿਹਾਲ ਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਾਂ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਜਿਹੜੀ ਹੈ ਉਹ ਪਹੁੰਚ ਰਹੀ ਹੈ ਬਾਬਾ ਜੀ ਦੇ ਦਰ ਤੇ। ਸੰਗਤ ਨਤਮਸਤਕ ਹੋਣ ਲਈ ਇੱਥੇ ਪਹੁੰਚੀ ਹੈ। ਦੇਸ਼ਾਂ ਵਿਦੇਸ਼ਾਂ ਤੋਂ ਲੋਕ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ। ਤਾਂ ਹਰ ਕੋਈ ਅਰਦਾਸ ਕਰਕੇ ਜਾਂਦਾ ਹੈ, ਉਸ ਦੀ ਅਰਦਾਸ ਜਿਹੜੀ ਇੱਥੇ ਕਬੂਲ ਹੁੰਦੀ ਹੈ। ਦੂਰ ਦੂਰੋਂ ਸੰਗਤ ਜਿਹੜੀ ਅੱਖਾਂ ਦੇ ਵਿੱਚ ਆਸ ਤੇ ਦਿਲ ਦੇ ਵਿੱਚ ਭਰੋਸਾ ਲੈ ਕੇ ਨਤਮਸਤਕ ਹੋਣ ਲਈ ਆਉਂਦੀ ਹੈ। ਪਰਿਵਾਰ ਦੇ ਪਰਿਵਾਰ ਇਸ ਦਰ ਤੇ ਜਿਹੜੇ ਨੇ ਉਹ ਹਾਜ਼ਰੀ ਭਰਦੇ ਨੇ, ਇਸ ਪਾਵਨ ਦਰ ਤੇ, ਜਿੱਥੋਂ ਕੋਈ ਵੀ ਜਿਹੜਾ ਹੱਥ ਹੈ ਉਹ ਖਾਲੀ ਵਾਪਸ ਨਹੀਂ ਜਾਂਦਾ। ਪਰਿਵਾਰਾਂ ਸਮੇਤ ਇੱਥੇ ਜਿਹੜੀਆਂ ਸੰਗਤਾਂ ਨੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ। ਇਹ ਅਲੌਕਿਕ ਤਸਵੀਰਾਂ ਨੇ। ਜਿਹੜੇ ਸੰਗਤ ਹੈ ਉਹਨਾਂ ਦੇ ਵਿੱਚ ਇੱਕ ਖੁਸ਼ੀ ਹੈ ਕਿ ਬਾਬਾ ਜੀ ਨੇ ਉਹਨਾਂ ਨੂੰ ਹਰ ਇੱਕ ਚੀਜ਼ ਦੇ ਨਾਲ ਨਵਾਜ਼ਿਆ।